Hello guys, welcome to my new vlog. ਸਵਾਗਤ ਕਰਦਾ ਨਵੇਂ ਵਲੌਗ ਦੇ ਵਿੱਚ। ਤੇ ਹੁਣ ਅਸੀਂ ਆਏ ਆ ਅੰਮ੍ਰਿਤਸਰੋਂ, ਮਤਲਬ ਵੀ ਕੰਮ ਦਾ ਪਤਾ ਕਰਨ ਗਿਆ ਹਾਂ ਮੈਂ। ਬਾਕੀ ਅਜੇ ਪੱਕਾ ਕਨਫਰਮ ਨਹੀਂ ਹੋਇਆ ਵੀ ਲੱਗਣਾ ਜਾਂ ਨਹੀਂ ਹੋਣਾ ਜਾਂ ਨਹੀਂ ਬਣਨਾ, ਬਾਕੀ ਰੱਬ ਜਾਣਦਾ ਕੀ ਬਣਦਾ। ਮੈਂ ਡੈਡੀ ਦੋਵੇਂ ਗਏ ਹਾਂ। ਤੇ ਹੁਣ ਜਾਂਦੇ ਕੋਠੇ ਤੇ, ਵੇਖੀਏ ਮਾਹੌਲ ਚੱਲ ਕੋਠੇ ਦਾ, ਗੁੱਡੀਆਂ ਗੱਡੀਆਂ ਉੱਡਣੀਆਂ ਹੋਣੀਆਂ। ਥੱਲੇ ਧੁੱਪ ਹੀ ਨਹੀਂ ਕਿਤੇ ਤੇ ਜਾਂ ਕਰਨਾ ਕੀ, ਧੁੱਪ ਉੱਤੇ ਜਾ ਕੇ ਬਹਿੰਦੇ ਆ। ਚਲੋ ਬਈ ਡੈਡੀ ਆ ਜਾ ਉੱਤੇ ਆਉਣਾ ਤੇ। ਡੈਡੀ ਨੂੰ ਮੈਂ ਕਹਿ ਤਾ, ਆਪੇ ਆਉਣਾ ਹੋਊ, ਆ ਜੂਗਾ, ਨਹੀਂ ਫਿਰ ਪਰ ਲੰਮੇ ਪੈਂਦੇ ਜਾ ਕੇ। ਪਿੰਡ ਦਾ ਮਾਹੌਲ। ਚੰਗੀਆਂ ਗੁੱਡੀਆਂ ਗੱਡੀਆਂ ਡਈਆਂ ਕੱਟਣ। ਆਹ ਡੋਰ ਪੈਣ ਡਈ, ਵਿਖਾਉਣਾ ਤੁਹਾਨੂੰ। ਆਹ ਵੇਖੋ, ਆਹ ਡੋਰ ਪੈਣ ਡਈ ਇਹ। ਆਹ ਵੇਖੋ, ਆਹ ਡੋਰ ਜਾਣ ਡਈ ਨਾ ਜਿਹੜੀ ਆ। ਇਹ ਹੁਣੇ ਗੁੱਡੀ ਗੱਡੀ ਕੱਟੀ ਹੋਣੀ ਨਾ, ਤੇ ਉਹਦੇ ਵਿੱਚ ਉਹਦੀ ਡੋਰ ਪੈਣ ਡਈ ਸਾਡੇ ਕੋਠੇ ਤੇ। ਲੁੱਟਣ ਨੂੰ ਭਾਵੇਂ ਲੁੱਟ ਲਓ, ਕੀ ਕਰਨੀ, ਆਪਣੇ ਯਾਰ ਉਡਾਉਂਦੇ ਨਹੀਂ ਅਸੀਂ ਅਜੇ ਤੇ। ਲਿਆਵਾਂਗੇ ਤੇ ਸਿੱਧਾ ਗੱਟੂ ਹੀ ਲਿਆ ਕੇ ਉਡਾ ਲਾਂਗੇ ਆਪਣੀ ਡੋਰ। ਚਲੋ ਠੀਕ ਆ, ਏਦਾਂ ਵਲੌਗ ਕੰਟੀਨਿਊ ਰੱਖਦੇ ਆ ਮੈਂ। ਤੇ ਗਾਇਸ, ਉਹ ਵੇਖੋ ਪੇਚੇ ਲੱਗਣ ਡਏ। ਮੈਂ ਮਤਲਬ ਹੁਣ ਕੋਠੇ ਤੇ ਖਲੋਤਾ ਨਾ, ਤੁਹਾਨੂੰ ਵਿਖਾਉਣਾ ਹੋਰ ਮੈਂ ਡੋਰ। ਚੈੱਕ ਕਰੋ। ਆਹ ਸਾਡੇ ਮਤਲਬ ਵੀ ਕੋਠੇ ਲਾਗੋਂ ਲੰਘਦੀ ਨਾ ਡੋਰ, ਸਾਡੇ ਕੋਠੇ ਉੱਤੋਂ ਦੀ ਜਾਂਦੀ ਹੈ। ਫੜਨ ਨੂੰ ਤਾਂ ਅੱਗੇ ਦੱਸਾਂ ਫੜ ਸਕਦੇ ਆ, ਜੇ ਫੜ ਵੀ ਲਈਏ ਤੇ ਨਿਆਣੇ ਨੂਣੇ ਕਿਸੇ ਨੂੰ ਦੇ ਦਈਏ ਡੋਰ, ਆਪਣੇ ਕਿਸੇ ਕੰਮ ਹੀ ਨਹੀਂ। ਆਪਾਂ ਘੱਟ ਵੱਧ ਗੁੱਡੀ ਉਡਾਉਂਦੇ ਆ, ਅੱਗੇ ਫੜੀਏ ਇੱਕ ਦੋ, ਪਰ ਨਹੀਂ। ਪਹਿਲੀ ਗੱਲ ਤੇ ਇਹੋ ਜਿਹਾ ਕੰਮ ਕਰੀਦਾ ਨਹੀਂ ਆ। ਜੇ ਇਹੋ ਜਿਹਾ ਕੰਮ ਹੋਵੇ ਵੀ ਤੇ ਕਿਸੇ ਨਿਆਣਾ ਨੂਣਾ ਮੰਗਦਾ ਜਦੋਂ ਉਦੋਂ ਵੀ ਵੀਰ ਮੈਨੂੰ ਡੋਰ ਫੜ ਦੇ, ਉਦੋਂ ਡੋਰ ਫੜ ਦਈਦੀ ਆ। ਆ ਸਾਡੇ ਹੁਣ ਕੋਠੇ ਉੱਤੋਂ ਲੰਘਦੀ ਹੈ, ਜਿੱਦਾਂ ਮਰਜ਼ੀ ਫੜ ਸਕਦੇ ਅਸੀਂ। ਇੱਥੇ ਕੋਣੀ ਆ, ਆਹ ਵੇਖੋ। ਤੇ ਇਹਦਾ ਕਰਕੇ ਨਹੀਂ, ਇਹ ਕੰਮ ਨਹੀਂ ਕਰੀਦਾ, ਬੁਰੇ ਲੱਗੀਦਾ ਵਾ। ਫਿਰ ਗਵਾਂਢ ਮੱਥਾ ਲਾਗੇ ਸਾਹਮਣੇ ਇੱਧਰਲੀ ਸਾਈਡ ਤੇ ਮੁੰਡੇ ਮੰਡੇ ਦੇਖੋ ਉਹਨਾਂ ਦਾ। ਉਹ ਵੇਖੋ ਉਡਾਉਣ ਡੇ ਗੁੱਡੀਆਂ ਗੱਡੀਆਂ ਇੱਧਰ ਵੀ, ਇੱਧਰ ਵੀ। ਇਹ ਜਿਹੜੀ ਡੋਰ ਹੈ, ਇਹ ਉਹਨਾਂ ਦੀ ਹੈ ਉੱਧਰਲੇ ਪਾਸੇ ਜਿਹੜੀ ਇੱਧਰ ਆ, ਤੇ ਇਹਨਾਂ ਨੇ ਵੱਢੀ ਹੈ। ਉਹ ਨੱਚਣ ਡਏ, ਉਹ ਡੇ ਭੰਗੜਾ ਪਾਉਣ ਡੇ ਜਿਹੜੇ, ਇਹ ਇਹਨਾਂ ਨੇ ਵੱਢੀ ਹੈ। ਤੇ ਮੈਂ ਤਾਂ ਕਰਕੇ ਇਹ ਚੀਜ਼ ਫੜੀ ਦੀ ਡੋਰ, ਬੁਰੇ ਲੱਗੀਦਾ, ਇਹ ਚੀਜ਼ ਨਹੀਂ ਆਪਾਂ ਫੜ ਕਰ ਸਕਦੇ। ਕੋਈ ਨਹੀਂ, ਦੇਖਦੇ ਹਾਂ ਆਪਾਂ ਵੇਖਦਾ ਥੱਲੇ ਜੇ ਇੰਦਰ ਹੋਇਆ ਤੁਰ ਫਿਰ ਕੇ ਆਉਂਦੇ ਘੜੀ, ਨਹੀਂ ਤੇ ਫਿਰ ਉਹਨੂੰ ਕਹਿਣਾ ਉੱਤੇ ਆ ਜਾ। ਉਹਨੇ ਕਿਹਾ ਆਇਆ ਨਹੀਂ ਬਾਜ ਤੇ। ਆ ਡੋਰ ਲਮਕਣ ਡਈ ਆਪਣੇ ਕੋਠੇ ਤੇ, ਆਵੇ ਕਿੰਨੀ। ਤੇ ਗਾਇਸ, ਡਾਕਟਰ ਸਾਹਿਬ ਖਲੋਤੇ ਆ ਹੋਵੇ। ਕਿਹੜੀਆਂ ਗੱਲਾਂ ਚੱਲਣ ਡੀਆਂ ਵਾ? ਹਾਂ, ਏਦਾਂ, ਏਦਾਂ, ਏਦਾਂ ਹੱਥ ਮਾਰੋ, ਫੇਰ ਪਤਾ ਲੱਗਦਾ ਵੀ ਡਾਕਟਰ ਸਾਹਿਬ ਖਲੋਤੇ ਆ।
ਤੇ ਇੱਧਰ ਇੰਦਰ ਡਿਆ ਵਲੌਗ ਬਣਾਉਣਾ ਆਪਦਾ। ਇੱਧਰ ਸੂਰਜ ਡੁੱਬ ਗਿਆ, ਵੇਖੋ ਕਿੰਨਾ ਵਧੀਆ ਸੀਨਰੀ ਜੀ ਕਿੰਨੀ ਵਧੀਆ ਬਣ ਗਈ ਵੇਖੋ। ਹੁਣ ਹੋ ਗਿਆ ਵਾ ਹਨੇਰਾ ਤੇ ਕਿਵੇਂ ਵੇਖ ਹੀ ਸਕਦੇ, ਪਤਾ ਹੀ ਤੁਹਾਨੂੰ ਲੱਗਣ ਡਿਆ ਜੀ, ਚੈੱਕ ਕਰੋ। ਫੋਨ ਦੇ ਵਿੱਚ ਨਹੀਂ ਇੰਨਾ ਲੱਗਦਾ ਪਤਾ, ਵੈਸੇ ਬਲਬ ਬੁਲਬ ਜਗਣ ਡਿਆ ਵੇ, ਤੁਸੀਂ ਵੇਖ ਹੀ ਸਕਦੇ ਇੱਧਰ। ਤੇ ਇੰਦਰ ਖੜੋਤਾ ਆ। ਤੇ ਹੁਣ ਅਸੀਂ ਵੇਖਣੇ ਆ ਕੁਰੂਕਸ਼ੇਤਰ ਦੇ ਭਾਗ ਡਏ ਡਾਊਨਲੋਡ ਕਰਨ, ਬਾਕੀ ਤੇ ਕਰ ਲਏ, ਤਿੰਨ ਨਹੀਂ ਆਏ, ਸਪੇਸ ਫੁੱਲ ਹੋ ਗਈ। ਹੁਣ ਪਹਿਲੇ ਵੇਖ ਕੇ ਉਹ ਕੱਢ ਦਾਂਗੇ, ਬਾਕੀ ਤਿੰਨ ਜਿਹੜੇ ਰਹਿੰਦੇ ਨਾ ਸੀ ਪਾਰਟ, ਉਹ ਬਾਅਦ ਚ ਭਰ ਲਾਂਗੇ। ਤੇ ਹੁਣ ਰੁਕ ਲੱਗਾ ਦੁੱਧ ਲੈਣ ਜਾਂਦੇ, ਬਾਕੀ ਦਾ ਫੇਰ ਵੇਹਨੇ ਆ ਕੀ ਹਿਸਾਬ ਕਿਤਾਬ ਹੋ ਸਕਿਆ ਤੇ ਜਾਣ ਲੱਗਿਆਂ ਵਲੌਗ ਵਲੌਗ ਬਣਾਵਾਂਗੇ, ਨਹੀਂ ਤੇ ਫਿਰ ਇੱਦਾਂ ਦੁੱਧ ਲੈ ਕੇ ਚੁੱਪ ਕਰਕੇ ਤੇ ਆ ਜਾਂਗੇ। ਤੇ ਰਾਤ ਨੂੰ ਰੋਟੀ ਰੂਟੀ ਖਾ ਕੇ ਜੇ ਮਨ ਕੀਤਾ ਸੈਰ ਸੂਰ ਕਰਨ ਦਾ ਕਰ ਆਵਾਂਗੇ, ਨਹੀਂ ਤੇ ਫਿਰ ਖਾਵਾਂਗੇ ਰੋਟੀ ਪਾਣੀ ਤੇ ਟਿਕਾਂਗੇ, ਵਲੌਗ ਐਡਿਟ ਕਰਕੇ ਤੇ ਸੌਵਾਂਗੇ। ਇੱਧਰ ਇੰਦਰ ਕੀ ਕਰੀ ਜਾਂਦਾ?
ਮੈਂ ਮਾੜਾ ਡਿਆ ਵੇਖ ਕੇ ਵਲੌਗ ਦੀ ਕਲਿੱਪਿੰਗ ਕੱਟਣ ਡਿਆ।
ਇਹ ਵਲੌਗ ਦੀਆਂ ਕਲਿੱਪਾਂ ਕੱਟਣ ਡਿਆ ਵਾ, ਮਤਲਬ ਵੀ ਸਪੇਸ ਖਾਲੀ ਕਰਨ ਨੂੰ, ਫੋਨ ਦੀ ਸਪੇਸ ਭਰ ਜਾਂਦੀ ਹੈ ਨਾ। ਕੀ ਕਰੀਏ, ਗਰੀਬੀ ਬੜੀ ਆ ਤੇ ਸਾਡੇ ਸਿਰ ਤੇ, ਇਹ ਕੀ ਕਰ ਸਕਦੇ ਆ। ਚਲੋ ਕੋਈ ਨਹੀਂ। ਤੇ ਗਾਇਸ, ਆਹ ਅੱਜ ਗੁੱਡੀਆਂ ਕੋਠੇ ਤੇ ਆਈਆਂ ਸੀ ਜਿਵੇਂ, ਤੇ ਕੋਠੇ ਤੋਂ ਫੜੀਆਂ, ਨਾਲ ਆ ਡੋਰ ਡਾਰ ਆਈ ਜਿਹੜੀ ਵੱਖਰੀ, ਤੇ ਆਹ ਨਾਲ ਗੁੱਡੇ ਗੱਡੇ ਆਏ ਸੀ। ਮੈਂ ਕਿਹਾ ਵੀ ਚੱਲ ਫੜ ਕੇ ਰੱਖਦੇ ਆ, ਡੋਰ ਲਵਾਂਗੇ ਚਰਖੜੀ ਡੋਰ ਦੀ, ਲੋਹੜੀ ਵਾਲੇ ਦਿਨ ਚਰਖੜੀ ਲਿਆਵਾਂਗੇ। ਤੇ ਆਹ ਤਿੰਨੇ ਗੁੱਡੇ ਵਿੱਚ ਲਾਵਾਂਗੇ, ਉੱਦਾਂ ਨਵੇਂ ਵੀ ਲਿਆਵਾਂਗੇ, ਨਵੇਂ ਵੀ ਲੈ ਕੇ ਆਉਂਗਾ ਹੋ ਸਕਿਆ ਤੇ। ਤੇ ਬਾਕੀ ਇੱਦਾਂ ਜੇ ਸਾਡੇ ਕੋਠੇ ਜਿਹੜੇ ਆ ਜਾਂਦੇ ਫੜ ਲਈਦੇ ਆ, ਗਾਂਹ ਵੀ ਜਾਣਾ ਹੀ ਆ, ਕਿਸੇ ਨਾ ਕਿਸੇ ਨੇ ਫੜਨੇ ਆ, ਫੜ ਕੇ ਰੱਖ ਲਈਦੇ ਆ। ਤੇ ਉਡਾਵਾਂਗੇ ਉਦੋਂ ਹੀ ਜਦੋਂ ਮੰਨ ਲਓ ਵੀ ਆਪਾਂ ਲੋਹੜੀ ਵਾਲੇ ਦਿਨ ਹੀ, ਉੱਦਾਂ ਪਹਿਲਾਂ ਨਹੀਂ ਉਡਾਈਦੇ। ਗਾਇਸ, ਹੁਣ ਰੋਟੀ ਰਾਟੀ ਖਾ ਲਈ ਆ ਤੇ ਹੋ ਸਕਿਆ ਸੈਰ ਕਰਨ ਜਾਵਾਂਗੇ, ਠੀਕ ਹੈ। ਨਹੀਂ ਪਹਿਲੀ ਗੱਲ ਤੇ ਮੈਂ ਤਾਂ ਨਹੀਂ ਜਾਣਾ, ਮਤਲਬ ਵੀ ਠੰਡ ਠੁੰਡ ਹੋਈ ਤੇ ਕੀ ਕਰਨਾ ਅੰਦਰ ਵੜ ਕੇ। ਤੇ ਹੁਣ ਮੈਂ ਵੀ ਕੁਰੂਕਸ਼ੇਤਰ ਦੇ ਬਾਕੀ ਭਾਗ ਭਰ ਲਏ ਮੈਂ, ਪਾਰਟ 2, ਸੀਜ਼ਨ 1 ਦੇ ਪਾਰਟ 2 ਭਰ ਲਿਆ ਵਾ। ਹੁਣ ਉਹ ਵੇਖਣਾ ਮੈਂ, ਉਹ ਵੇਖ ਕੇ ਤੇ ਵੇਖਣਾ ਕੋਈ ਬਾਹਰ ਵੇਖਣਾ ਮਾਹੌਲ ਚਾਲ ਦਾ, ਬਾਹਰ ਦਾ ਕੀ ਹਿਸਾਬ ਕਿਤਾਬ ਹੈਗਾ, ਪੌੜੀ ਚੜ੍ਹ ਕੇ ਵੇਖ ਲੈਂਦੇ। ਤੇ ਬਸ ਫਿਰ ਖਾਲੀ ਸੜਕਾਂ ਪਈਆਂ ਇੱਧਰੋਂ ਵੀ, ਇੱਧਰੋਂ ਵੀ। ਮੰਜਾ ਪਤਾ ਨਹੀਂ ਚੁੱਕਿਆ ਕਿ ਨਹੀਂ ਚੁੱਕਿਆ। ਮੰਜਾ ਚੁੱਕ ਆਈ ਸੱਚ, ਚੇਤਾ ਹੀ ਆ ਗਿਆ। ਉੱਦਾਂ ਮੰਜਾ ਮਤਲਬ ਖੜਾ ਕਰ ਦਿੰਦਾ ਹੁੰਦਾ ਵਾਂ, ਤੇ ਅੱਜ ਮੰਜਾ ਪਤਾ ਨਹੀਂ ਖੜਾ ਕੀਤਾ ਕਿ ਨਹੀਂ ਕੀਤਾ। ਕੀਤਾ, ਕੀਤਾ ਵਾ। ਮੈਂ ਤੇ ਇਹ ਵੀ ਮੰਜਾ ਨਾ ਕਿਤੇ ਇਹ ਨਾ ਖੜਾ ਨਾ ਕੀਤਾ ਹੋਵੇ ਤੇ ਫਿਰ ਤਰੇਲ ਪੈ ਜੇ ਤੇ ਬਲ ਭਿੱਜ ਜਾਂਦਾ ਨਾ ਤਰੇਲ ਪੈ ਕੇ, ਉਹ ਕੰਮ ਨਾ ਕਿਤੇ ਹੋ ਜੇ। ਤੇ ਬਾਕੀ ਕੰਮ ਕੁੰਮ ਦਾ ਕੀਤਾ ਪਤਾ, ਕੱਲ੍ਹ ਜਾਣਾ ਮਾੜਾ ਜਿਹਾ ਸਾਈਨ ਸੂਨ ਕਰਾਉਣੇ ਆ ਇੱਕ ਨੰਬਰਦਾਰ ਦੇ, ਤੇ ਫਿਰ ਪੁਲਿਸ ਸਟੇਸ਼ਨੋਂ ਕਰਾਉਣੇ ਆ, ਤੇ ਕਰਵਾ ਕੇ ਆਪਣੀ ਪੁਲਿਸ ਵੈਰੀਫਿਕੇਸ਼ਨ ਸਾਰੀ ਸਰਟੀਫਿਕੇਟ ਬਣਾ ਕੇ ਆਪਣਾ ਕਰੈਕਟਰ ਸਰਟੀਫਿਕੇਟ ਤੇ ਜਿੱਥੇ ਮੰਗਣ ਦੇ ਦਾਂਗੇ। ਜੇ ਤਾਂ ਸਹੀ ਲੱਗੂਗਾ ਸੈੱਟ ਤੇ ਫਿਰ ਮਤਲਬ ਵੀ ਜਿੱਥੇ ਅੱਗੇ ਕੋਕਾ ਕੋਲਾ ਦੇ ਵਿੱਚ ਜਾਂਦਾ ਨਾ ਮੈਂ ਕੰਮ ਤੇ, ਕੋਕਾ ਕੋਲਾ ਫੈਕਟਰੀ ਹੈ, ਤੇ ਹੋ ਸਕਿਆ ਤੇ ਫਿਰ ਉੱਥੇ ਹੀ ਜਾਇਆ ਕਰੂੰਗਾ। ਬਾਕੀ ਵੇਖਨੇ ਕੀ ਬਣਦਾ, ਸਹੀ ਲੱਗਣ ਤੇ ਸਹੀ ਲੱਗੂਗਾ, ਤਨਖਾਹ ਚੰਗੀ ਹੋਊਗੀ ਤੇ ਫਿਰ ਲੱਗੇ ਰਵਾਂਗੇ। ਤੇ ਬਸ ਅੱਜ ਦੇ ਵਲੌਗ ਵਿੱਚ ਇਹੋ ਕੁਛ ਹੀ। ਜੇ ਵਲੌਗ ਚੰਗਾ ਲੱਗਾ ਤੇ ਲਾਈਕ ਕਰਿਓ, ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰ ਦਿਓ। ਤੇ ਮਿਲਦੇ ਕੱਲ੍ਹ ਤੁਹਾਨੂੰ ਨਵੇਂ ਵਲੌਗ ਦੇ ਵਿੱਚ, ਓਨੀ ਦੇਰ ਲਈ ਬਾਏ ਬਾਏ, ਗੁੱਡ ਨਾਈਟ।